ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਸਖਤ ਨਜ਼ਰ ਆ ਰਹੀ ਹੈ। ਦਰਅਸਲ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀਗੀ, ਜਿਹਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਅੰਦਰ, ਯਾਨੀ ਕਿ ਸਰਕਾਰੀ ਇਮਾਰਤਾਂ ਜਿਹੜੀਆਂ ਨੇ, ਉੱਥੇ ਡੌਗ ਨੂੰ ਫੀਡਿੰਗ, ਯਾਨੀ ਕਿ ਇਹਨਾਂ ਸਟ੍ਰੇ ਡੌਗਸ ਨੂੰ, ਅਵਾਰਾ ਕੁੱਤਿਆਂ ਨੂੰ ਖਾਣਾ ਖਵਾਉਣ ਨੂੰ ਲੈ ਕੇ ਨਿਯਮ ਬਣਾਉਣ ਦੀ ਗੱਲ ਕੀਤੀ ਸੀ। ਪਰ ਇਸ ਤੇ ਸੁਪਰੀਮ ਕੋਰਟ ਸਖਤ ਆ ਰਿਹਾ। ਸੁਪਰੀਮ ਕੋਰਟ ਨੇ ਹੁਣ ਸਾਰੇ ਸੂਬਿਆਂ ਦੇ ਜਿਹੜੇ ਆ ਚੀਫ ਸੈਕਟਰੀ ਨੇ, ਹੁਣ ਪੰਜਾਬ ਦੇ ਜਿਹੜੇ ਏਕੇ ਸਿਨਹਾ ਨੇ, ਉਹਨਾਂ ਨੂੰ ਵੀ ਸੱਦ ਲਿਆ ਆ। ਉਹਨਾਂ ਦੇ ਨਾਲ ਪੂਰੇ ਸਾਰੇ ਸੂਬਿਆਂ ਦੇ ਜਿਹੜੇ ਚੀਫ ਸਕੱਤਰ ਹੋਣਗੇ, ਉਹਨਾਂ ਨੂੰ ਸੱਦ ਲਿਆ ਆ ਔਰ ਇਹ ਨਿਯਮ ਬਣਾਏ ਜਾਣਗੇ। ਕਹਿੰਦੇ ਨੇ ਕਿ ਸਰਕਾਰੀ ਇਮਾਰਤਾਂ ਦੇ ਅੰਦਰ ਅਵਾਰਾ ਕੁੱਤਿਆਂ ਨੂੰ ਖਾਣਾ ਖਵਾਉਣ ਦੇ ਲਈ ਨਿਯਮ ਬਣਾਏ ਜਾਣਗੇ ਔਰ ਬਕਾਇਦਾ ਇਹਦੀ ਦੇਖ ਰੇਖ ਕੀਤੀ ਜਾਏਗੀ। ਸੋ ਸੁਪਰੀਮ ਕੋਰਟ ਬਹੁਤ ਸਖਤ ਹੈ। ਤੁਹਾਨੂੰ ਯਾਦ ਹੋਵੇਗਾ ਕਿ ਦਿੱਲੀ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਲੈ ਕੇ ਜਦੋਂ ਆਰਡਰ ਪਾਸ ਹੋਇਆ ਸੀ ਤਾਂ ਪੂਰੇ ਬੜੀ ਸਖਤੀ ਦੇ ਨਾਲ ਜਿਹੜਾ ਹੈ ਇਸ ਨੂੰ ਲਾਗੂ ਕਰਨ ਦੇ ਲਈ ਗੱਲ ਵੀ ਕਹੀ ਗਈ ਸੀਗੀ। ਪਰ ਹੁਣ ਇੱਕ ਵਾਰ ਫਿਰ ਤੋਂ ਸੁਪਰੀਮ ਕੋਰਟ ਜਿਹੜਾ ਆ ਉਹਦੀ ਬਹੁਤ ਸਖਤ ਹੈ। ਉਹ ਕਹਿੰਦੇ ਕਿ ਰੈਗੂਲੇਟਿੰਗ ਜਿਹੜੀ ਬਾਡੀ ਬਣੇਗੀ ਕਿ ਕਿੱਦਾਂ ਇਹਨਾਂ ਜਿਹੜੇ ਅਵਾਰਾ ਡੌਗਸ ਨੇ, ਅਵਾਰਾ ਡੌਗਸ ਨੂੰ ਫੀਡ ਕਿੱਦਾਂ ਕਰਨਾ ਹੈ। ਸੋ ਫਿਲਹਾਲ ਕਹਿ ਦਿੱਤਾ ਗਿਆ ਆ ਵੀ ਇਹਦੇ ਲਈ ਸਾਰੇ ਸਕੱਤਰ ਜਿਹੜੇ ਨੇ, ਖਾਸ ਕਰਕੇ ਮੁੱਖ ਸਕੱਤਰ ਜਿਹੜੇ ਨੇ ਸਾਰੇ ਸੂਬਿਆਂ ਦੇ, ਉਹਨਾਂ ਨੂੰ ਤਲਬ ਕਰ ਲਿਆ ਗਿਆ ਗਿਆ ਔਰ ਅਗਲੀ ਸੁਣਵਾਈ ਸੱਤ ਨਵੰਬਰ ਨੂੰ ਹੋਏਗੀ। ਸੁਪਰੀਮ ਕੋਰਟ ਸਖਤ ਨਜ਼ਰ ਆ ਰਿਹਾ ਆ ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ ਔਰ ਇਹ ਕਹਿ ਦਿੱਤਾ ਗਿਆ ਹੈ ਕਿ ਨਿਯਮ ਬਾਕਾਇਦਾ ਬਣਾਏ ਜਾਣ ਔਰ ਇਹ ਸਰਕਾਰੀ ਇਮਾਰਤਾਂ ਦੇ ਵਿੱਚ। ਅਕਸਰ ਅਸੀਂ ਜਦੋਂ ਆਫਿਸਿਸ ਦੇ ਵਿੱਚ ਹੁੰਨੇ ਆ ਜਾਂ ਡੀਸੀ ਕੰਪਲੈਕਸ ਦੇ ਵਿੱਚ ਹੁੰਨੇ ਆ ਜਾਂ ਅਦਾਲਤ ਸੈਸ਼ਨ ਜੱਜ ਅਦਾਲਤਾਂ ਦੇ ਅੰਦਰ ਹੁੰਨੇ ਆ, ਤਾਂ ਉੱਥੇ ਅਵਾਰਾ ਕੁੱਤਿਆਂ ਦੇ ਦਰਜਨਾਂ ਅਵਾਰਾ ਕੁੱਤੇ ਤੁਹਾਨੂੰ ਨਜ਼ਰ ਆਉਣਗੇ, ਆਉਂਦੇ ਹੁੰਦੇ ਆ ਔਰ ਕੋਈ ਉਹਨਾਂ ਨੂੰ ਬਿਸਕਿਟ ਪਾ ਜਾਂਦਾ ਆ, ਕੋਈ ਕੁਛ ਪਾ ਜਾਂਦਾ ਆ, ਕੋਈ ਕੁਛ ਪਾ ਜਾਂਦਾ ਆ ਔਰ ਕਈ ਵਾਰ ਤਾਂ ਇਹ ਸਟ੍ਰੇ ਡੌਗ ਜਿਹੜੇ ਨੇ ਇਹ ਬਹੁਤ ਘਾਤਕ ਸਿੱਧ ਵੀ ਹੋ ਜਾਂਦੇ ਨੇ ਕਈਆਂ ਦੇ ਲਈ। ਸੋ ਸੁਪਰੀਮ ਕੋਰਟ ਨੇ ਇਸ ਦੇ ਉੱਤੇ ਗੱਲ ਕਹਿ ਦਿੱਤੀ ਹੈ ਕਿ ਬਕਾਇਦਾ ਇੱਕ ਮੋਨੀਟਰੀ ਹੋਏਗੀ, ਬਕਾਇਦਾ ਇੱਕ ਰੈਗੂਲੇਟਿੰਗ ਫੀਡ ਜਿਹੜੀ ਹੈ ਕਿੱਦਾਂ ਕਰਨੀ ਹੈ ਉਸ ਨੂੰ ਰੈਗੂਲੇਟ ਕੀਤਾ ਜਾਏਗਾ, ਯਾਨੀ ਕਿ ਇਹਨਾਂ ਨੂੰ ਸਰਕਾਰੀ ਇਮਾਰਤਾਂ ਦੇ ਅੰਦਰ ਖਾਣਾ ਖਵਾਉਣ ਸੰਬੰਧੀ ਹੁਣ ਨਿਯਮ ਬਣਾਏ ਜਾਣਗੇ। ਸੋ ਫਿਲਹਾਲ ਇਹ ਬਹੁਤ ਵੱਡੀ ਖਬਰ ਹੈ। ਜਸਟਿਸ ਵਿਕਰਮ ਨਾਥ, ਸੰਦੀਪ ਮਹਿਤਾ ਤੇ ਐਨਵੀ ਅੰਜਾਰੀਆ ਜਿਹੜੇ ਨੇ ਉਹਨਾਂ ਦੇ ਆਰਡਰ ਦੇ ਉੱਤੇ ਇਹ ਸਾਰਾ ਕੁਝ ਅਗਲੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲੇਗਾ ਔਰ ਇਸ਼ੂ ਕਰ ਦਿੱਤਾ ਗਿਆ ਆ। ਫਿਲਹਾਲ ਜਿਹੜਾ ਅੱਜ ਦਾ ਬੈਂਚ ਦਾ ਨੋਟਿਡ ਹੈ ਉਹ ਇਹ ਕਹਿ ਦਿੱਤਾ ਹੈ ਕਿ ਸਟੇਟ ਤੇ ਯੂਨੀਅਨ ਟੈਰੀਟਰੀ ਦੇ ਜਿਹੜੇ ਵੱਡੇ ਅਹੁਦੇਦਾਰ ਨੇ, ਯਾਨੀ ਕਿ ਮੁੱਖ ਸਕੱਤਰ ਨੇ, ਉਹਨਾਂ ਨੂੰ ਸੱਦ ਲਿਆ ਗਿਆ ਆ। ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਦੇ ਨਾਲ ਮਸ਼ਵਰਾ ਕਰਕੇ ਨਿਯਮ ਬਣਾਏ ਜਾਣਗੇ। ਇਹ ਨਿਯਮ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਾਰਗਰ ਹੋਣਗੇ ਇਹ ਵੀ ਦੇਖਣਾ ਹੋਏਗਾ। ਪਰ ਫਿਲਹਾਲ ਬਹੁਤ ਵੱਡੀ ਅਪਡੇਟ ਕਿ ਜਿਹੜੇ ਸਟ੍ਰੇ ਡੌਗਸ ਨੇ ਉਹਨਾਂ ਨੂੰ ਲੈ ਕੇ ਸੁਪਰੀਮ ਕੋਰਟ ਸਖਤ ਨਜ਼ਰ ਆ ਰਿਹਾ ਔਰ ਸੁਪਰੀਮ ਕੋਰਟ ਨੇ ਇਹ ਵੀ ਕਹਿ ਦਿੱਤਾ ਆ ਕਿ ਹੁਣ ਨਿਯਮ ਬਣਾਏ ਜਾਣਗੇ, ਬਕਾਇਦਾ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਹੋਵੇਗੀ। ਔਰ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਇਸ ਤੋਂ ਇਲਾਵਾ ਜੇ ਮੈਂ ਗੱਲ ਕਵਾਂ ਤੇ ਤਲਬ ਕਰ ਲਏ ਨੇ ਮੁੱਖ ਸਕੱਤਰ ਵੱਖ-ਵੱਖ ਸੂਬਿਆਂ ਦੇ ਔਰ ਉਹਨਾਂ ਤੋਂ ਜਿਹੜਾ ਸਲਾਹ ਮਸ਼ਵਰਾ ਜਾਂ ਉਹਨਾਂ ਤੋਂ ਜਵਾਬ ਮੰਗਿਆ ਜਾਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਰੈਗੂਲੇਟ ਕੀਤਾ ਜਾਵੇ, ਕਿਸ ਤਰੀਕੇ ਦੇ ਨਾਲ ਜਿਹੜੇ ਸਟ੍ਰੇ ਡੌਗਸ ਨੇ ਜਾਂ ਅਵਾਰਾ ਕੁੱਤੇ ਨੇ ਉਹਨਾਂ ਨੂੰ ਖਵਾਉਣਾ ਜਿਹੜਾ ਆ ਸਰਕਾਰੀ ਇਮਾਰਤਾਂ ਦੇ ਅੰਦਰ ਉਹ ਉਹਨੂੰ ਦੇਖਿਆ ਜਾਵੇ, ਉਹਨੂੰ ਵਾਚਿਆ ਜਾਵੇ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਸੁਪਰੀਮ ਕੋਰਟ ਅਵਾਰਾ ਕੁੱਤਿਆਂ ਨੂੰ ਲੈ ਕੇ ਸਖਤ ਨਜ਼ਰ ਆ ਰਿਹਾ ਹੈ।